ਦਲ ਬਦਲੂ ਨੂੰ ਲੈ ਕੇ CM ਭਗਵੰਤ ਮਾਨ ਭੜਕ ਗਏ। ਉਹਨਾਂ ਨੇ ਆਖਿਆ ਕਿ ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ। ਨਾਲ ਇਹ ਵੀ ਆਖਿਆ ਕਿ ਭਲਾ ਹੋਇਆ ਲੜ ਨੇੜਿਓਂ ਛੁੱਟਾ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟੀ ਚੰਗੀ ਬੇਕਦਰਾਂ ਦੀ ਯਾਰੀ। ਇੱਕ ਵਾਰ ਫਿਰ ਤੋਂ ਸ਼ਾਇਰਾਨਾ ਅੰਦਾਜ਼ ਦੇ ਵਿੱਚ CM ਭਗਵੰਤ ਮਾਨ ਦੇ ਵੱਲੋਂ ਅਜਿਹਾ ਜਵਾਬ ਦਿੱਤਾ ਗਿਆ।
ਉਹ ਆਪ ਤਾਂ ਕਾਂਗਰਸ ਚਲਾ ਗਿਆ, ਨਾਲ ਦਿਆਂ ਨੂੰ ਮਰਵਾ ਗਿਆ। ਉਹ ਵਿਚਾਰੇ MLA ਬਣ ਗਏ ਸੀ, ਅਗਲੀ ਵਾਰ ਫੇਰ ਬਣ ਸਕਦੇ ਸੀ, ਪਰ ਉਹ ਜਿਹੜੇ ਤਿਕੜਮਬਾਜ਼ ਆਏ, ਆਪ ਤਾਂ ਇੱਧਰ ਤੁਰ ਗਿਆ। ਹੁਣ ਕੱਲ ਫੇਰ ਖਬਰ ਆਈ ਜਾਂਦੀ ਹੈ, ਕਹਿੰਦੇ ਕਿਤੇ ਹੋਰ ਜਾਊਗਾ। ਹੁਣ ਜਿਹੜਾ ਹੈ ਹੀ ਦੋਜੀਆਂ ਦੇ ਮੋਟਰਸਾਈਕਲ ਵਾਂਗੂ ਆ ਵੀ ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉੱਧਰ ਹੀ ਖੜ ਜਾਂਦਾ, ਜਿਹਦਾ ਕੋਈ ਸਟੈਂਡ ਹੀ ਨਹੀਂ ਹੈਗਾ, ਜਿੱਧਰ ਨੂੰ ਮਰਜ਼ੀ ਚੱਲ ਜੇ ਭਾਈ, ਆਪਾਂ ਕੀ ਕਰਨਾ ਹੁਣ। ਜਾਓ ਜੀ, ਸਦਕੇ ਜਾਓ। ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਸੋ ਇਸ ਕਰਕੇ ਜਿਹੜੇ ਦੇਸ਼ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਸਾਨੂੰ ਉਹ ਚਾਹੀਦੇ ਆ। ਸਾਨੂੰ ਕੋਈ ਵੱਡੇ ਚਿਹਰੇ ਨਹੀਂ ਚਾਹੀਦੇ, ਸਾਨੂੰ ਆਮ ਚਿਹਰੇ ਚਾਹੀਦੇ ਆ। ਸਾਨੂੰ ਉਹ ਚਿਹਰੇ ਚਾਹੀਦੇ ਆ ਜਿਹੜੇ ਚਿਹਰੇ ਆਮ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਲੋਕਾਂ ਵਰਗੇ ਚਿਹਰੇ ਚਾਹੀਦੇ।
ਸਾਨੂੰ ਨਹੀਂ ਚਾਹੀਦੇ ਕਦੇ ਇੱਧਰ ਕਦੇ ਉੱਧਰ ਕਦੇ ਉੱਧਰ।
ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ,
ਉੱਤਰ 'ਚ ਜਾ ਕੇ ਕਹਿੰਦੇ ਆ,
ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ,
ਪੂਰਬ 'ਚ ਜਾ ਕੇ ਕਹਿੰਦੇ ਆ, ਭ੍ਰਿਸ਼ਟਾਚਾਰੀਆਂ ਕੋ ਛੋੜੂੰਗਾ ਨਹੀਂ।
ਬਿਲਕੁਲ ਸਹੀ ਕਹਿੰਦੇ ਆ ਉਹ।
ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਦੇਸ਼ ਮੇਂ ਜੋ ਵੀ ਭ੍ਰਿਸ਼ਟਾਚਾਰੀ ਹੈ ਉਸਕੋ ਛੋੜੂੰਗਾ ਨਹੀਂ, ਉਸਕੋ
BJP ਮੇਂ ਸ਼ਾਮਿਲ ਕਰ ਲੂੰਗਾ ਬਸ।
ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ,
ਉਹ ਚ ਧੋ ਲੈਂਦੇ ਨੇ।